ਮਾਨਸਾ ਜ਼ਿਲ੍ਹੇ ਦੇ ਪਿੰਡ ਮੀਰਪੁਰ ਕਲਾਂ ਵਿਖੇ ਲਗਾਇਆ ਵਿਸ਼ਾਲ ਜੰਗਲ।
ਜਿਹੜੀ ਰੀੜ੍ਹ ਦੀ ਹੱਡੀ ਹੈ ਹਵਾ, ਤੇ ਸਾਨੂੰ ਹਵਾ, ਆਕਸੀਜਨ ਹੈ, ਉਹ ਮਿਲਣੀ ਸਾਡੇ ਪੌਦਿਆਂ ਤੋਂ ਹੈ।
ਮਤਲਬ ਰਵਾਇਤੀ ਦਰਖਤ ਲੱਗਣਗੇ, ਇਹਨਾਂ ਨਾਲ ਉਹਨਾਂ ਦਾ ਬਸੇਰਾ ਜਿਹੜਾ ਮੁੜ ਸੁਰਜੀਤ ਹੋਊਗਾ।
ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਅੱਜ ਅਸੀਂ ਇੱਕ ਵਿਸ਼ੇਸ਼ ਰਿਪੋਰਟ ਲੈ ਕੇ ਹਾਜ਼ਰ ਹਾਂ ਘੱਗਰ ਦਰਿਆ ਦੀ ਗੋਦ ਵਿੱਚ ਵਸੇ ਹੋਏ ਮਾਨਸਾ ਜ਼ਿਲ੍ਹੇ ਦੇ ਪਿੰਡ ਮੀਰਪੁਰ ਕਲਾਂ ਤੋਂ, ਜਿੱਥੇ ਸ਼ਹੀਦ ਭਗਤ ਸਿੰਘ ਕਲੱਬ ਦੇ ਨੌਜਵਾਨਾਂ ਵੱਲੋਂ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਲਗਾਤਾਰ ਪ੍ਰਦੂਸ਼ਿਤ ਹੋ ਰਹੇ ਵਾਤਾਵਰਣ ਨੂੰ ਬਚਾਉਣ ਦੇ ਲਈ ਇੱਕ ਤਹੱਈਆ ਕੀਤਾ ਗਿਆ ਹੈ, ਇੱਕ ਵਿਸ਼ੇਸ਼ ਮੁਹਿੰਮ ਵਿੱਢੀ ਗਈ ਹੈ। ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਵੱਡੀ ਪੱਧਰ ਤੇ ਬੂਟੇ ਲਗਾਏ ਗਏ ਹਨ, ਇੱਕ ਵਿਸ਼ਾਲ ਜੰਗਲ ਲਗਾਇਆ ਗਿਆ ਹੈ। ਕੁਝ ਵੀਡੀਓਜ਼ ਦੇ ਜ਼ਰੀਏ ਵੇਖਦੇ ਹਾਂ ਕੁਝ ਤਸਵੀਰਾਂ ਤੇ ਸੁਣਦੇ ਹਾਂ ਕੀ ਕਹਿਣਾ ਹੈ ਇਸ ਪਿੰਡ ਦੇ ਵਸਨੀਕਾਂ ਦਾ। ਹਾਂਜੀ, ਅੱਜ ਜਿਹੜੇ ਤੁਸੀਂ ਪੌਦੇ ਲਗਾ ਰਹੇ ਹੋ ਮੀਰਪੁਰ ਕਲਾਂ ਵਿਖੇ, ਇਹਦੇ ਬਾਰੇ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਅੱਜ ਜੀ ਅਸੀਂ ਪਿੰਡ ਮੀਰਪੁਰ ਕਲਾਂ ਵਿਖੇ ਡੇਰਾ ਬਾਬਾ ਰੰਗਪੁਰੀ ਦੇ ਨਾਲ ਅਸੀਂ ਜੰਗਲ ਲਗਾਇਆ ਗਾ, ਮਿੰਨੀ ਜੰਗਲ 1.5 ਕਨਾਲ ਦੇ ਵਿੱਚ। ਇਹਦੇ ਵਿੱਚ ਇਹੀ ਕਹਿੰਦੇ ਹਾਂ, ਜਿਵੇਂ ਮੌਸਮ ਬਦਲਾਅ ਹੋ ਰਿਹਾ ਜੀ, ਕਲਾਈਮੇਟ ਚੇਂਜ ਦਾ ਬਹੁਤ ਵੱਡਾ ਮੁੱਦਾ 21ਵੀਂ ਸਦੀ ਦਾ, ਉਹਦੇ ਸੰਬੰਧ ਦੇ ਵਿੱਚ ਗਲੋਬਲ ਵਾਰਮਿੰਗ ਵੱਧ ਰਹੀ ਹੈ। ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਅਸੀਂ ਇਹ ਜੰਗਲ ਲਗਾ ਰਹੇ ਹਾਂ ਪਿੰਡ ਦੇ ਸਹਿਯੋਗ ਦੇ ਨਾਲ।
ਕਿੰਨੇ ਪੌਦੇ ਲਗਾ ਰਹੇ ਹੋ ਜੀ?
ਇਹ ਤਕਰੀਬਨ ਜੀ 750 ਬੂਟਾ ਇੱਥੇ ਲੱਗਣਾ, ਜੋ ਕਿ ਸਾਨੂੰ ਰਾਉਂਡ ਗਲਾਸ ਫਾਊਂਡੇਸ਼ਨ ਵੱਲੋਂ ਇੱਥੇ ਮੁਹੱਈਆ ਕਰਾਇਆ ਗਿਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਆਮ ਹੋਰ ਭਰਾਵਾਂ ਨੂੰ?
ਮੈਸੇਜ ਇਹ ਹੈ ਜੀ, ਦੇਖੋ ਆਪਾਂ ਪਿਛਲੇ 20 ਸਾਲਾਂ ਤੋਂ ਤਕਰੀਬਨ ਆਪਾਂ ਦੇਖ ਰਹੇ ਹਾਂ ਵੀ ਜਿਹੜਾ ਦਰਖਤ ਹੈ ਉਹ ਪੰਜਾਬ ਦੀ ਧਰਤੀ ਤੋਂ ਬਹੁਤ ਵੱਡੇ ਪੱਧਰ ਤੇ ਗਾਇਬ ਹੋ ਗਏ ਨੇ। ਤਕਰੀਬਨ 2% ਦੇ ਕਰੀਬ ਹੀ ਪੰਜਾਬ ਦਾ ਜਿਹੜਾ ਜੰਗਲਾਤ ਹੇਠ ਰਕਬਾ ਰਹਿ ਗਿਆ, ਜਿਹੜਾ 33% ਮੈਦਾਨਾਂ ਦੇ ਵਿੱਚ ਚਾਹੀਦਾ ਹੁੰਦਾ ਹੈ। ਤੇ ਅਸੀਂ ਕਿੰਨੇ ਹੀ ਪੰਛੀ ਸਾਡੇ ਆਲੇ ਦੁਆਲੇ ਅਲੋਪ ਹੋ ਗਏ, ਅਸੀਂ ਜੇ ਗੌਰ ਮਾਰੀਏ ਪਿਛਲੇ 20 ਸਾਲਾਂ ਦੇ ਵਿੱਚ, ਕਿਉਂਕਿ ਉਹਨਾਂ ਦੇ ਜਿਹੜੇ ਘਰ ਨੇ ਉਹ ਅਸੀਂ ਖਤਮ ਕਰਤੇ। ਇਹ ਜਿਹੜੇ ਮਤਲਬ ਰਵਾਇਤੀ ਦਰਖਤ ਲੱਗਣਗੇ, ਇਹਨਾਂ ਨਾਲ ਉਹਨਾਂ ਦਾ ਬਸੇਰਾ ਜਿਹੜਾ ਮੁੜ ਸੁਰਜੀਤ ਹੋਊਗਾ ਤੇ ਇੱਕ ਤਰ੍ਹਾਂ ਦਾ ਜਿਹੜਾ ਵਧੀਆ ਵਾਤਾਵਰਨ ਹੈ ਉਹ ਸਾਡੇ ਸਾਹਮਣੇ ਆਉਣ ਵਾਲੇ 5-10 ਸਾਲਾਂ ਦੇ ਵਿੱਚ ਸਾਨੂੰ ਮਿਲੂ।
ਕਿਹੜੀ ਕਿਹੜੀ ਕਿਸਮ ਦੇ ਪੌਦੇ ਆ ਜੀ?
ਇਹ ਤਕਰੀਬਨ ਜੀ 40 ਕਿਸਮਾਂ ਦੇ ਬੂਟੇ ਆ, ਮਤਲਬ ਕਚਨਾਰ ਹੈ ਇਹਦੇ ਵਿੱਚ, ਅਰਜਨ ਹੈ, ਔਲਾ ਹੈ, ਫਲਾਂ ਦੇ ਬੂਟੇ ਨੇ, ਫੁੱਲਾਂ ਦੇ ਨੇ ਜੀ, ਅਮਰੂਦ ਹੋ ਗਿਆ, ਟਾਹਲੀ ਹੋ ਗਈ, ਅੰਬ ਹੋ ਗਿਆ ਜੀ, ਕੇਲੇ ਹੋ ਗਏ, ਕਿੱਕਰ ਹੋ ਗਈ, ਜੰਡ, ਫਲਾਹੀ, ਬਥੇਰੇ ਐਸੇ ਦਰਖਤ ਨੇ ਜਿਨ੍ਹਾਂ ਦੇ ਆਪਣੇ ਆਲੇ ਦੁਆਲੇ ਹੁਣ ਅਲੋਪ ਹੋ ਗਏ, ਜਿਵੇਂ ਸੰਭਾਲੂ ਹੋਇਆ, ਉਹ ਦਰਖਤ ਇੱਥੇ।
ਜਿਹੜੇ ਅੱਜ ਮੀਰਪੁਰ ਕਲਾਂ ਵਿਖੇ ਪੌਦੇ ਲੱਗ ਰਹੇ ਆ, ਇਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਦੱਸਣਾ ਚਾਹੁੰਦੇ ਹੋ ਜੀ?
ਮੈਸੇਜ ਤਾਂ ਇਹੀ ਹੈ ਜੀ ਵੀ ਜਿਹੜਾ ਵਾਤਾਵਰਨ ਹੈ ਉਹ ਗੰਧਲਾ ਹੋ ਚੁੱਕਿਆ ਪੋਲੂਸ਼ਨ ਕਾਰਨ, ਹੀਟ ਵਧ ਗਈ ਹੈ, ਜਿਹੜੀ ਆਕਸੀਜਨ ਦੀ ਲੇਅਰ ਹੈ ਉਹ ਘਟ ਗਈ, ਓਜ਼ੋਨ ਪਰਤ ਫਟ ਰਹੀ ਹੈ ਦੁਨੀਆ ਵਿੱਚ ਕਈ ਥਾਂ ਤੇ, ਤੇ ਜਿਹੜੇ ਬਾਰਿਸ਼ਾਂ ਕਰਕੇ ਜ਼ਿਆਦਾ ਮੀਂਹ ਇਹਦੇ ਲੋੜ ਅਨੁਸਾਰ ਨਹੀਂ ਪੈ ਰਹੇ, ਬੇਲੋੜੇ ਮੀਂਹ ਪੈ ਕੇ ਪਹਾੜਾਂ ਦੇ ਉੱਤੇ ਸਲਾਈਡਿੰਗ ਵਗੈਰਾ ਬਹੁਤ ਜ਼ਿਆਦਾ ਹੋਈ ਹੈ। ਇਸ ਵਾਰ ਆਪਣੇ ਏਰੀਏ 'ਚ ਗਰਮੀ ਦਾ ਰਿਕਾਰਡ ਤੋੜ ਜਿਹੜਾ ਹੈ ਲਗਭਗ ਸਾਰੇ ਭਾਰਤ ਦੇ ਵਿੱਚ ਹੋਇਆ ਸਿਸਟਮ। ਉਹਦੇ ਕਰਕੇ ਜਿਹੜਾ ਹੈ ਵਾਤਾਵਰਨ ਹੈ ਉਹਨੂੰ ਸ਼ੁੱਧ ਤੇ ਸਾਫ਼ ਰੱਖਣ ਲਈ ਪੌਦਾ ਸਭ ਤੋਂ ਵੱਧ ਮਹੱਤਵਪੂਰਨ ਰੋਲ ਅਦਾ ਕਰਦਾ ਸਾਡੇ ਜੀਵਨ ਦੇ ਵਿੱਚ। ਆਕਸੀਜਨ ਦਿੰਦਾ ਹੈ, ਛਾਂ ਦਿੰਦਾ ਹੈ। ਜਿਹੜੇ ਕੁਦਰਤੀ ਜਾਨਵਰ ਨੇ, ਚਿੜੀਆਂ, ਜਨੌਰ ਜਿੰਨੇ ਵੀ ਹੈ, ਉਹਨਾਂ ਦਾ ਰਹਿਣ ਬਸੇਰਾ ਬਣਦਾ ਹੈ। ਗਰੀਬ ਨੂੰ ਬਾਲਣ ਦਿੰਦਾ ਹੈ, ਖੇਤਾਂ ਨੂੰ ਖਾਦ ਦਿੰਦਾ ਪੱਤਿਆਂ ਦੇ ਰੂਪ ਵਿੱਚ। ਇਹ ਤਾਂ ਜਿਹੜਾ ਦਿੰਦਾ ਹੀ ਦਿੰਦਾ, ਇਹ ਲੈਂਦਾ ਹੈ ਨਹੀਂ, ਦਿੰਦਾ ਦੇ ਲੈਂਦਾ ਥੱਕ ਪਾਏ ਵਾਲੀ ਗੱਲ ਹੈ ਵੀ ਸਾਨੂੰ ਦਰਖਤ ਸਾਰੀ ਜ਼ਿੰਦਗੀ ਜਿਹੜੇ ਹੈ ਫਲ, ਫੁੱਲ, ਛਾਂ, ਹਵਾ ਦਾ ਵੱਡਾ ਮੁੱਖ ਸਰੋਤ ਹੈ। ਅਖੀਰ ਨੂੰ ਆਪਣੇ ਭਾਰਤੀ ਸੰਸਕ੍ਰਿਤੀ ਅਨੁਸਾਰ ਜਾਂ ਸਿੱਖ ਸੰਸਕ੍ਰਿਤੀ ਅਨੁਸਾਰ ਜਿਹੜਾ ਬੰਦਾ ਜਦੋਂ ਲਾਸ਼ ਜਾਂਦਾ ਉਦੋਂ ਵੀ ਉਹਨੂੰ ਲੱਕੜ ਦੀ ਲੋੜ ਪੈਂਦੀ ਹੈ। ਸੋ ਇਹਨਾਂ ਦੀ ਮਹੱਤਤਾ ਨੂੰ ਅੱਗੇ ਹੁਣ ਤੱਕ ਘੱਟ ਕਰਕੇ ਜਾਣਿਆ ਗਿਆ, ਪਰ ਘੱਟ ਕਿਸੇ ਨੂੰ ਵੀ ਨਹੀਂ। ਸਾਨੂੰ ਸਭ ਤੋਂ ਵੱਧ ਖਾਣ ਪੀਣ ਪਹਿਨਣ ਤੋਂ ਪਹਿਲਾਂ ਦਰਖਤਾਂ ਦੀ ਲੋੜ ਹੈ, ਹਵਾ ਦੀ ਲੋੜ ਹੈ। ਜੇ ਸਾਹ ਹੀ ਨਾ ਰਿਹਾ, ਆਉਣ ਵਾਲੇ ਪੁੱਤ ਪੋਤੇ ਪੜੋਤਿਆਂ ਨੂੰ ਜੇ ਅਸੀਂ ਸਾਹ ਨਾ ਦੇ ਸਕੇ ਤਾਂ ਉਹ ਜਿੰਦਾ ਰਹਿਣਾ ਅਸੰਭਵ ਹੋ ਜੂ। ਪਾਣੀ ਬਿਨਾਂ ਬੰਦਾ 6-7 ਘੰਟੇ ਕੱਟ ਜੂ, ਖਾਧੇ ਬਿਨਾਂ 8-7 ਦਿਨ ਕੱਟ ਜੂ, ਪਰ ਸਾਹ ਬਿਨਾਂ ਤਾਂ ਇੱਕ ਮਿੰਟ ਵੀ ਨਹੀਂ ਕੱਟ ਸਕਦਾ। ਸੋ ਸਾਡਾ ਜਿਹੜਾ ਜੀਵਨ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਹਵਾ, ਤੇ ਸਾਨੂੰ ਹਵਾ ਆਕਸੀਜਨ ਹੈ ਉਹ ਮਿਲਣੀ ਸਾਡੇ ਪੌਦਿਆਂ ਤੋਂ ਹੈ। ਸੋ ਇਹੀ ਮੇਰਾ ਮੈਸੇਜ ਹੈ ਸਾਡੇ ਸਾਰਿਆਂ ਦਾ। ਮੇਰੇ ਨਾਲ ਕੈਪਟਨ ਅਮਰੀਕ ਸਿੰਘ, ਕੈਪਟਨ ਬੁੱਕਣ ਸਿੰਘ ਬਰਾੜ, ਰਾਮ ਸਿੰਘ ਨੰਬਰਦਾਰ ਤੇ ਰਾਮ ਸਿੰਘ ਨੰਬਰਦਾਰ, ਅਸੀਂ ਜਿਹੜੇ ਚਾਰੇ ਹਾਂ, ਉਹਦੇ ਨਾਲ ਸਾਡੇ ਗੰਗਾ ਰਾਮ ਜਿਹੜੇ ਆਪਣੇ SHO ਹੈ ਤੇ ਬਾਦਲ ਅਮਰੀਕ ਸਿੰਘ ਫੌਜੀ, ADO Gurdas ਤੇ ਸਾਰੇ ਕਲੱਬ ਦੀ ਮਿਹਨਤ ਸਦਕਾ ਅੱਜ ਅਸੀਂ ਜਿਹੜਾ ਜੰਗਲ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹੀ ਪਹਿਲੀ ਗੁਰੂ ਨਾਨਕ ਜੰਗਲ ਲਾਉਣ ਜਾ ਰਹੇ ਹਾਂ। ਪਿੰਡ ਦੀ ਜ਼ਮੀਨ ਹੈ, ਪੰਚਾਇਤੀ ਛੱਪੜ ਦੇ ਉੱਤੇ ਹੈ। ਸੋ ਸਾਰੇ ਭਰਾਵਾਂ ਦਾ ਉਚੇਚ ਕਰਕੇ ਜਿਹੜਾ ਸਾਡਾ ਅੱਜ ਅਸੀਂ ਵਣ ਮਹੋਤਸਵ ਮਨਾ ਰਹੇ ਹਾਂ ਮੀਰਪੁਰ ਕਲਾਂ ਦੇ ਵਿੱਚ। ਸੋ ਸਾਰਿਆਂ ਨੂੰ ਸੰਦੇਸ਼ ਹੈ ਕਿ ਪਿੰਡ ਪਿੰਡ ਵਿੱਚ ਜੰਗਲ ਲਾਏ ਜਾਣ, ਘਰ ਘਰ ਦੇ ਵਿੱਚ ਬੂਟੇ ਲਾਏ ਜਾਣ, ਸੜਕ ਤੇ ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਹੈ ਤਾਂ ਘੱਟੋ ਘੱਟ ਹਰ ਇੱਕ ਬੰਦਾ ਇੱਕ ਪਲਾਂਟ ਜ਼ਰੂਰ ਜਿਹੜਾ ਆਪਣਾ ਨਾਂ ਤੇ ਲਾਵੇ, ਬੱਚਿਆਂ ਦੇ ਨਾਂ ਤੇ, ਜਨਮ ਦਿਨ ਤੇ, ਮੈਰਿਜ ਐਨੀਵਰਸਰੀ ਤੇ। ਸੋ ਹੁਣ ਹੋਰ ਦਾਨ ਚਾਹੇ ਨਾ ਦਿਓ, ਬੂਟਿਆਂ ਦਾ ਦਾਨ ਦਿਓ, ਬੂਟੇ ਲਾਓ, ਵਾਤਾਵਰਨ ਬਚਾਓ, ਇਹੀ ਸਾਡਾ ਜਿਹੜਾ ਸੰਦੇਸ਼ ਹੈ।
ਸੋ ਤੁਸੀਂ ਦੇਖਿਆ ਕਿ ਇਸ ਪਿੰਡ ਦੇ ਨੌਜਵਾਨ ਕਿਸ ਤਰ੍ਹਾਂ ਪੂਰੀ ਸ਼ਿੱਦਤ ਦੇ ਨਾਲ ਬੂਟੇ ਲਗਾ ਰਹੇ ਹਨ। ਸੋ ਤਾਰੀਫ ਕਰਨੀ ਬਣਦੀ ਹੈ ਸ਼ਹੀਦ ਭਗਤ ਸਿੰਘ ਕਲੱਬ ਤੇ ਸਮੂਹ ਪਿੰਡ ਵਾਸੀਆਂ ਦੀ, ਜਿਨ੍ਹਾਂ ਨੇ ਵਾਤਾਵਰਣ ਨੂੰ ਬਚਾਉਣ ਦੇ ਲਈ ਇਸ ਮੁਹਿੰਮ ਨੂੰ ਸ਼ੁਰੂ ਕੀਤਾ ਹੈ। ਇੱਕ ਗੱਲ ਹੋਰ ਦੱਸਣੀ ਬਣਦੀ ਹੈ ਕਿ ਪਿੰਡ ਮੀਰਪੁਰ ਕਲਾਂ ਦੇ ਨੌਜਵਾਨ ਹਮੇਸ਼ਾ ਤੋਂ ਖੇਡ ਮੈਦਾਨਾਂ ਤੇ ਖੇਡਾਂ ਦੇ ਨਾਲ ਵੱਡੀ ਪੱਧਰ ਤੇ ਜੁੜੇ ਹੋਏ ਹੈ। ਇਸ ਪਿੰਡ ਦਾ ਸਮਾਜਿਕ ਗਤੀਵਿਧੀਆਂ ਦੇ ਵਿੱਚ, ਧਾਰਮਿਕ ਗਤੀਵਿਧੀਆਂ ਦੇ ਵਿੱਚ ਤੇ ਪਿਛਲੇ ਸਮੇਂ ਤੋਂ ਲਗਾਤਾਰ ਚੱਲਦੇ ਕਿਸਾਨੀ ਸੰਘਰਸ਼ ਦੇ ਵਿੱਚ ਅਹਿਮ ਯੋਗਦਾਨ, ਵਡਮੁੱਲਾ ਯੋਗਦਾਨ ਰਿਹਾ ਹੈ। ਪਿੰਡ ਮੀਰਪੁਰ ਕਲਾਂ ਦੇ ਲੋਕ, ਸ਼ਹੀਦ ਭਗਤ ਸਿੰਘ ਕਲੱਬ ਸਾਰੇ ਵਧਾਈ ਦੇ ਪਾਤਰ ਹਨ।